ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਸ ਬਾਈ, ਸੂਣ ਦੀਆਂ ਬਿਲਕੁਲ ਕਰਮ ਵਾਲੀ ਤਿਆਰੀਆਂ ਚ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਦੀਪਾ ਜੀ, ਵੈਸੇ ਤਾਂ ਨਾਮ ਹਰਦੀਪ ਆ, ਦੀਪੇ ਦੇ ਨਾਂ ਤੇ ਸਾਰੇ ਜਾਣਦੇ ਆ ਜੀ।
ਠੀਕ ਆ ਬਾਈ।
ਤੇ ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਜੀ ਅਲਕੜਾ ਤੇ ਆਦਮਪੁਰ ਆ ਗਿਆ ਜੀ, ਤੇ ਸਲਾਬਤਪੁਰ ਆ ਗਿਆ ਜੀ ਨੇੜੇ, ਇਹੋ ਜਿਹੇ ਪਿੰਡ ਆ ਜੀ।
ਓਕੇ ਬਾਈ। ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
ਛਿਆਸੀ ਨੌ ਚੁਰਾਨਵੇਂ ਪੰਜਾਹ ਸੱਤ ਬਿਆਸੀ ਜੀ।
ਠੀਕ ਆ ਬਾਈ। ਕਿਹੜਾ ਸੂਆ ਸੂੰਦੀ ਹੈ ਬੈੜ?
ਤੀਜਾ ਸੂਆ ਸੂੰਦੀ ਹੈ ਜੀ।
ਤੇ ਜਮਾ ਸੂਣ ਦੀਆਂ ਤਿਆਰੀਆਂ ਜਾਂ ਬਸ ਕਰਮ ਵਾਲੀ ਨੇ ਅੱਧੇ ਘੰਟੇ ਦੇ ਅੰਦਰ ਅੰਦਰ, ਘੰਟੇ ਦੇ ਅੰਦਰ ਅੰਦਰ ਬਈ ਸੂ ਪੈਣਾਗਾ।
ਹਾਂਜੀ ਬਿਲਕੁਲ ਜੀ।
ਕਿੰਨੇ ਰਿਕਾਰਡ ਵਾਲੀ ਹੈ ਬਾਈ?
ਮਾਲਕਾਂ ਦਾ ਆਪਾਂ ਨੂੰ ਬੱਤੀ ਕਿਲੋ ਕਹਿ ਕੇ ਦਿੱਤਾ ਜੀ, ਆਪਾਂ ਬੱਤੀ ਨਾ ਮੰਨੋ ਤੀਹ ਮੰਨੋ ਜੀ।
ਓਕੇ, ਤੀਹ ਮੰਨੋ ਹਨਾ।
ਹਾਂਜੀ, ਬਾਕੀ ਐਡੇ ਬੈਠ ਨੇ ਤੀਹ ਨਾ ਦਿੱਤਾ ਤਾਂ ਬਸ ਜੀ ਹੁਣ।
ਠੀਕ ਆ। ਆਰਡਰ ਕਮਾਲ ਦਾ ਬਈ, ਬਹੁਤ ਸੋਹਣਾ ਆਰਡਰ। ਪੰਡ ਲੇਵੇ ਦੀ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਵਾਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਕਿ ਨਹੀਂ ਬਈ।
ਹਾਂਜੀ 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 ਬਿਲਕੁਲ ਜੀ।
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਵੱਡੀਆਂ ਨਾੜਾਂ ਨੂੜਾਂ ਦੇਖੋ ਕਰਮਾਂ ਦੇ ਫੁੱਲ ਚੰਗੀਆਂ, ਚੰਗੇ ਰਿਕਾਰਡ ਦੀ ਆ। ਬਿਊਟੀ ਇੱਕ ਨੰਬਰ ਆ। ਧਾਰਾਂ ਮੜੀਆਂ ਮਾਰੀ ਦੇ ਬਾਈ, ਲੈ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਣ ਦਾ।
ਹਾਂਜੀ ਮਾਰ ਦਨੇ ਜੀ।
ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਕੋਈ ਕਰ, ਨਾਲੇ ਗੱਬਣ ਦੀਆਂ ਧਾਰਾਂ ਮਾਰੀ ਜਾਂਦਾ ਬਾਈ, ਮਿਲਣਾ ਤਾਂ ਹੈ ਹੀ ਨਹੀਂ ਬਾਈ।
ਲਓ ਜੀ। ਹਾਂਜੀ ਇੱਕ ਨੰਬਰ ਚ ਹੋਇਆ ਜੀ ਬਿਲਕੁਲ। ਲਓ ਜੀ, ਥੋੜੀ ਜਿਹੀ ਪਹਾੜ ਬਸ, ਥੋੜੀ ਜਿਹੀ ਪਹਾੜੀ ਆਈ ਵੀ ਹੈ ਜੀ ਬਸ ਥੋੜੀ ਤਾਂ ਕਰਕੇ।
ਸਹੀ ਗੱਲ, ਇਹਦਾ ਦੋ ਚਵਾਈਆਂ ਹੋਈਆਂ ਸੈੱਟ ਹੋ ਜਾਣਾ ਕਰਮ ਵਾਲੀ ਨੇ।
ਹਾਂਜੀ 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 ਲਓ ਜੀ, ਇੱਕ ਨੰਬਰ ਚ ਹੋਈ ਹੈ ਜੀ ਸਰ।
ਹੂੰ ਲੈ ਚੋਣ ਚਵਾ ਇੱਕ ਨੰਬਰ, ਠੰਡੀ ਸੀਲ ਕਰਮ ਵਾਲੀ ਫੁੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਸ ਕਰਮ ਵਾਲੀ ਦੀ ਜਮਾ ਸੂਣ ਦੀਆਂ ਤਿਆਰੀਆਂ ਚ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ, ਜਦੋਂ ਬੱਚਾ ਬੱਚਾ ਚੱਟੂਗੀ ਨਾ ਲੇਵਾ ਹੋਰ ਵੀ ਸੋਹਣੀ ਨਿਖਰ ਆਊਗੀ ਕਰਮ ਵਾਲੀ।
ਆ ਜਾਓ ਆ ਜਾਓ।
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ, ਫੁੱਲ ਕੱਦ, ਫੁੱਲ ਬਰੀਡ ਤੇ ਲੇਵਾ ਤੁਹਾਡੇ ਸਾਹਮਣੇ ਆ ਬਈ, ਪੰਡ ਵਾਲਾ ਲੇਵਾ, ਟੌਪ ਬਰੀਡ ਆ ਕਰਮ ਵਾਲੀ। ਕਿਆ ਬਾਤ ਆ, ਤੋਰੇ ਤੂਰੇ ਦੀ ਇੱਕ ਨੰਬਰ ਆ ਕਰਮ ਵਾਲੀ ਹਨਾ ਬਈ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਪਹਿਲਾਂ ਵੀ ਆਪਣੇ ਜਾਇਜ਼ ਹੀ ਸੀਗੇ ਜੀ, ਆਪਾਂ ਨਾ ਕੋਈ ਲੱਖ ਨਾ ਕੋਈ ਨੱਬੇ, ਆਪਾਂ ਪਚਾਸੀ ਹਜ਼ਾਰ ਦੇ ਬੈਠ ਦੇ ਦਾਂਗੇ।
ਓਕੇ, ਜਮਾ ਜਾਇਜ਼ ਮੁੱਲ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਆਹ ਮੁੱਲ ਨਹੀਂ ਮਿਲਣਾ ਬਾਈ, ਜਮਾ ਸੂਣ ਦੀਆਂ ਤਿਆਰੀਆਂ ਜਾਂ ਕਰਮ ਵਾਲੀ, ਵੱਡੇ ਕੱਦ ਵਾਲੀ ਆ, ਚੰਗੇ ਰਿਕਾਰਡ ਵਾਲੀ ਆ, ਥਣ ਬਹੁਤ ਚੰਗਾ, ਚਵਾਈ ਚੰਗੀ ਆ, ਠੰਡੀ ਸੀਲ ਆ ਕਰਮ ਵਾਲੀ।
ਆ ਜਾ ਬਤਾ, ਆ ਜਾ।
ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ ਆ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।